ਅਕਾਲ ਤੇ ਅਸਲਾਮ ਅਲੈਕਮ ਸਾਰੇ ਵੀਰਾਂ ਤੇ ਭੈਣਾਂ ਨੂੰ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਇੱਕ ਉਹ ਪਵਿੱਤਰ ਸਥਾਨ ਤੇ ਖੜੇ ਹਾਂ ਜਿੱਥੇ ਗੁਰੂ ਰਾਮਦਾਸ ਦਾ ਜਨਮ ਹੋਇਆ ਸੀ ਤੇ ਨਾਲ ਹੀ ਅੱਜ ਇੱਕ ਹੋਰ ਪਵਿੱਤਰ ਜਗ੍ਹਾ ਹੈ, ਉਹਨੂੰ ਗੁਰੂ ਰਾਮਦਾਸ ਜੀ ਧਰਮਸ਼ਾਲਾ ਆਖਿਆ ਜਾਂਦਾ ਹੈ। ਉਹ ਬਿਲਕੁਲ ਹੀ ਨਾਲ ਹੀ ਗੁਰੂ ਰਾਮਦਾਸ ਦੇ ਜਨਮ ਸਥਾਨ ਦੇ ਨਾਲ ਹੀ ਹੈ ਬਿਲਕੁਲ। ਤੇ ਇਸ ਟਾਈਮ ਬਲਰਾਜ ਮੇਰੇ ਨਾਲ ਹੈ।
ਇਹ ਚੀਜ਼ਾਂ ਦਾ ਇਹ ਜਿਹੜਾ ਸਥਾਨ ਹੈਗਾ, ਇਹਦਾ ਬਹੁਤ ਹੀ ਘੱਟ ਲੋਕਾਂ ਨੂੰ ਪਤਾ ਹੈ ਤੇ ਸਾਡੀ ਇਹੀ ਕੋਸ਼ਿਸ਼ ਹੈ ਕਿ ਜਿਹੜੀਆਂ ਸਥਾਨ, ਜਿਹੜੀਆਂ ਜਗ੍ਹਾ, ਪਵਿੱਤਰ ਜਗ੍ਹਾ ਦਾ ਲੋਕਾਂ ਨੂੰ ਨਹੀਂ ਪਤਾ, ਉਹਨਾਂ ਨੂੰ ਅਸੀਂ ਦੱਸ ਸਕੀਏ। ਤੇ ਤੁਸੀਂ ਲਾਹੌਰ ਦਾ ਮੌਸਮ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਹੋ ਰਿਹਾ ਹੈ। ਤੇ ਹੁਣ ਜੀ ਤੁਹਾਨੂੰ ਧਰਮਸ਼ਾਲਾ ਵਿਖਾਉਂਦੇ ਹਾਂ, ਦੀਵਾਨ ਖਾਨਾ ਵੀ ਕਿਹਾ ਜਾਂਦਾ ਸੀ ਇਹਨੂੰ। ਤੇ ਇਹ ਸਾਹਮਣੇ ਤੁਸੀਂ ਤੱਕ
ਧਰਮਸ਼ਾਲਾ ਇਸ ਲਈ ਆਖਿਆ ਜਾਂਦਾ ਹੈ, ਇਹ ਉਹ ਥਾਂ ਹੈ ਜਿੱਥੇ ਲੋਕ ਧਰਮ ਦੇ ਰਾਹ ਤੇ ਚੱਲਣ ਲਈ ਇਕੱਠੇ ਹੁੰਦੇ ਸਨ। ਇਸ ਲਈ ਇਸ ਸਥਾਨ ਨੂੰ ਧਰਮਸ਼ਾਲਾ ਗੁਰੂ ਰਾਮਦਾਸ ਜੀ ਆਖਿਆ ਜਾਂਦਾ ਹੈ। ਅਸੀਂ ਇਸ ਟਾਈਮ ਬਿਲਕੁਲ ਗੁਰੂ ਰਾਮਦਾਸ ਦੇ ਜਨਮ ਸਥਾਨ ਦੇ ਸਾਹਮਣੇ ਅ, ਇੱਕ ਛੱਤ ਤੇ ਖੜੇ ਹੋਏ ਹਾਂ। ਗੁਰੂ ਰਾਮਦਾਸ ਜੀ ਦੇ ਜਨਮ ਸਥਾਨ ਗੁਰਦੁਆਰਾ ਸਾਹਿਬ ਤੇ ਨਾਲ ਹੀ ਦੀਵਾਨ ਖਾਨਾ।
ਤੁਹਾਨੂੰ ਥੱਲੇ ਵੀ ਜਾ ਕੇ ਵਿਖਾਵਾਂਗੇ। ਇਹ ਕੋਸ਼ਿਸ਼ ਤੇ ਤੁਸੀਂ ਇਹ ਸਾਹਮਣੇ ਸ਼ਾਹੀ ਇੱਟਾਂ, ਕੋਸ਼ਿਸ਼ ਕਰੋ ਤਾਂ ਰੋਹਿਤ ਸਾਹਿਬ ਦਿਖਾਉਣ ਦੀ ਕੋਸ਼ਿਸ਼ ਕਰੋ, ਇਹ ਸਾਹਮਣੇ ਸ਼ਾਹੀ ਇੱਟਾਂ ਲੱਗੀਆਂ ਹੋਈਆਂ ਨੇ। ਇਹ ਜੀ ਨਿਸ਼ਾਨੀ ਹੈ ਜੀ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ ਇਹ ਵੀ ਬਣਿਆ ਸੀ ਸਥਾਨ। ਤੇ ਰੋਹਿਤ ਸਾਹਿਬ ਹੁਣ ਇਹਦੇ ਉੱਤੇ ਚੜ੍ਹ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਨੇ ਧਰਮਸ਼ਾਲਾ ਦੇ, ਤੇ ਉਸ ਤੋਂ ਬਾਅਦ ਤੁਹਾਨੂੰ ਇਤਿਹਾਸ ਦੱਸਦੇ।
ਲੋ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ। ਇਹ ਉਹੀ ਧਰਮਸ਼ਾਲਾ ਹੈ ਜਿੱਥੇ ਸਾਰੇ ਲੋਕ ਇਕੱਠੇ ਹੁੰਦੇ ਸਨ ਧਰਮ ਦੇ ਰਾਹ ਤੇ ਚੱਲਣ ਲਈ। ਤੇ ਇਸ ਟਾਈਮ ਇਹ ਬਿਲਕੁਲ ਇੱਕ ਅ, ਮਿੱਟੀ ਦਾ ਢੇਰ ਬਣ ਗਿਆ ਹੈ ਗੁਰਦੁਆਰਾ ਸਾਹਿਬ। ਇਸ ਧਰਮਸ਼ਾਲਾ ਦੇ ਨਾਮ ਚਾਰ ਦੁਕਾਨਾਂ ਆਉਂਦੀਆਂ ਨੇ ਤੇ ਇਸ ਟਾਈਮ ਇਹ ਬਿਲਕੁਲ ਬੰਦ ਹੈਗਾ, ਹਜੇ ਇਹਦੀ ਤਾਮੀਰ ਕਰਨ ਵਾਲੀ ਹੈ। ਕਿ ਬਲਰਾਜ ਤੁਹਾਨੂੰ ਹੁਣ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸੇਗਾ।
ਇਹ ਪਵਿੱਤਰ ਸਥਾਨ ਦੇ ਇਤਿਹਾਸ ਦੀ ਗੱਲ ਕਰੀਏ ਤੇ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਵੱਡੇ ਵਡੇਰੇ ਲਾਹੌਰ ਦੇ ਰਹਿਣ ਵਾਲੇ ਸਨ ਤੇ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਵੱਡੇ ਭਰਾ ਦੇ ਸੁਪੁੱਤਰ ਦਾ ਵਿਆਹ ਸੀ, ਜਿਹਦੇ ਕਰਕੇ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਖੁਦ ਤਾਂ ਨਹੀਂ ਜਾ ਸਕੇ, ਲੇਕਿਨ ਉਹਨਾਂ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਆਪਣੀ ਜਗ੍ਹਾ ਭੇਜ ਦਿੱਤਾ ਤੇ ਸੁਨੇਹਾ ਦਿੱਤਾ, ਜਦ ਤੱਕ ਮੈਂ ਨਾ ਬੁਲਾਵਾਂ ਵਾਪਸ ਨਹੀਂ ਆਉਣਾ। ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਫਰਮਾਨ ਸਿਰ ਮੱਥੇ ਰੱਖ ਕੇ ਉੱਥੋਂ ਚਲੇ ਗਏ ਤੇ ਕਾਫੀ ਦੇਰ ਬੀਤਣ ਤੋਂ ਬਾਅਦ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੂੰ ਤਿੰਨ ਚਿੱਠੀਆਂ ਲਿਖੀਆਂ, ਜਿਹਦੇ ਵਿੱਚੋਂ ਦੋ ਚਿੱਠੀਆਂ ਬਾਬਾ ਪ੍ਰਿਥੀ ਚੰਦ ਕਰਕੇ ਗੁਰੂ ਸਾਹਿਬ ਤੱਕ ਨਾ ਪਹੁੰਚ ਸਕੀਆਂ ਅਤੇ ਤੀਜੀ ਚਿੱਠੀ ਜਿਹੜੀ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਤੱਕ ਪਹੁੰਚੀ ਤੇ ਉਹਦੇ ਵਿੱਚ ਕੁਝ ਬਚਨ ਸਨ, ਮੇਰਾ ਮਨ ਲੋਚੇ ਗੁਰਦਰਸ਼ਨ ਤਾਈ। ਤੇ ਇਹ ਚਿੱਠੀ ਪੜ੍ਹ ਕੇ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਅੱਖਾਂ 'ਚ ਹੰਝੂ ਆ ਗਏ ਤੇ ਗੁਰੂ ਸਾਹਿਬ ਨੇ ਫੌਰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਆਪਣੇ ਕੋਲ amritsar ਬੁਲਾ ਲਿਆ। ਤੇ ਅੱਜ ਉਹੀ ਇਹ ਅਸਥਾਨ ਹੈ ਜਿਹਦਾ ਅੱਜ ਕੇ ਅੱਜ ਜਾਣਿਆ ਜਾਂਦਾ, ਧਰਮਸ਼ਾਲਾ ਦੇ ਨਾਂ ਤੋਂ ਜਾਣਿਆ ਜਾਂਦਾ ਤੇ ਇਹਦੇ ਇਹਦੇ ਅੰਦਰ ਹੀ ਦੀਵਾਨਖਾਨਾ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮੌਜੂਦ ਹੈ।
ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਵਕਤ 'ਚ ਇਸ ਪਵਿੱਤਰ ਸਥਾਨ ਤੇ ਇੱਕ ਵਿਸ਼ਾਲ ਇਮਾਰਤ ਬਣਵਾਈ ਤੇ ਅੱਜ ਇਹ ਇਮਾਰਤ ਇੱਕ ਵਕਤ ਗੁਜ਼ਰਨ ਕਰਕੇ ਸਥਾਨ ਸ਼ਹੀਦ ਹੋ ਚੁੱਕਿਆ ਹੈ। ਸਾਡੀ ਰਿਕੁਐਸਟ ਹੈ ਪੀ ਐਸ ਜੀ ਪੀ ਸੀ ਨੂੰ ਕਿ ਇਸ ਸਥਾਨ ਦੀ ਦੁਬਾਰਾ ਇਹਨੂੰ ਤਾਮੀਰ ਕਰਵਾਇਆ ਜਾਏ, ਕਿਉਂਕਿ ਆਉਣ ਵਾਲੀਆਂ ਸੰਗਤਾਂ ਇਸ ਸਥਾਨ ਦੇ ਦਰਸ਼ਨ ਕਰ ਸਕਣ। ਲੇਕਿਨ ਮੇਰੇ ਕੋਲ ਪੁਰਾਣੀ ਫੋਟੋ ਹੈ, ਮੈਂ ਇਸ ਵੀਡੀਓ ਵਿੱਚ ਲਗਾ ਦਿਆਂਗਾ। ਤੇ ਬਾਕੀ ਆਖਿਆ ਜਾਂਦਾ ਹੈ ਕਿ ਇਸ ਪਵਿੱਤਰ ਸਥਾਨ ਦੇ ਨਾਮ ਚਾਰ ਦੁਕਾਨਾਂ, ਅਠਾਰਾਂ ਕਮਾਊ ਜ਼ਮੀਨ ਪਿੰਡ ਰਾਣਾ ਪੱਟੀ ਸ਼ਾਹਦਰੇ ਵਿੱਚ ਮੌਜੂਦ ਹੈ। ਸਾਡੇ ਕੋਲ ਇਤਿਹਾਸ ਦੱਸਦਿਆਂ ਹੋਇਆਂ ਕੋਈ ਭੁੱਲ ਚੁੱਕ ਹੋ ਗਈ ਹੋਵੇ, ਸਾਨੂੰ ਮਾਫ ਕਰਨਾ ਤੇ ਬਾਕੀ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ ਕਿ ਹੋਰ ਤੁਹਾਨੂੰ ਗੁਰਦੁਆਰਾ ਸਾਹਿਬ ਦੀਆਂ ਵੀਡੀਓ ਇਸ ਚੈਨਲ ਤੇ ਦੇਖਣ ਨੂੰ ਮਿਲਣਗੀਆਂ। ਇਸ ਲਈ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਰੱਬ ਰਾਖਾ।
ਪੈਂਦੀ ਆ ਫਿਰ ਤੱਕ ਚੈਂਪੀਅਨ। ਚੰਗਾ ਫਿਰ ਅਗਲੀ ਵਾਰੀ।